Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੀਆਂ ਕੁਝ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ, ਰਾਸ਼ਟਰਪਤੀ ਟਰੰਪ ਵੱਲੋਂ ਅਮਰੀਕਾ ਦੇ ਵਿੱਚ ਵੱਡੀ ਸੁਰੱਖਿਆ ਪ੍ਰਣਾਲੀ ਦਾ ਐਲਾਨ ਕੀਤਾ ਗਿਆ। ਦੂਜਾ, ਬੋਸਟਨ ਦੇ ਜੱਜ ਵੱਲੋਂ ਡਿਪੋਰਟ ਕੀਤੇ ਗਏ ਜਿਹੜੇ ਪ੍ਰਵਾਸੀ ਨੇ, ਉਹਨਾਂ ਸੰਬੰਧੀ ਇੱਕ ਫੈਸਲਾ ਕੀਤਾ। ਤੀਜਾ, ਸਿਐਟਲ ਏਅਰਪੋਰਟ ਦੇ ਉੱਪਰ ਗ੍ਰੀਨ ਕਾਰਡ ਹੋਲਡਰ ਨੂੰ ਗ੍ਰਿਫਤਾਰ ਕਰਨ ਦਾ ਮਾਮਲਾ ਆ। ਚੌਥੀ ਗੱਲਬਾਤ ਕਰਨੀ ਹੈ ਆਸਕਰ ਸਮਿਥ ਦੀ ਫਾਂਸੀ ਦਾ ਮਾਮਲਾ ਤੇ ਆਖਰ ਦੇ ਵਿੱਚ ਜੇਲ੍ਹ ਦੇ ਵਿੱਚੋਂ ਜਿਹੜੇ ਕੈਦੀ ਭੱਜੇ ਸੀ, ਉਹਨਾਂ ਬਾਰੇ ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ, ਰਾਸ਼ਟਰਪਤੀ ਟਰੰਪ ਵੱਲੋਂ ਜਿਹੜੀ ਸੁਰੱਖਿਆ ਪ੍ਰਣਾਲੀ ਦਾ ਐਲਾਨ ਕੀਤਾ ਗਿਆ, ਇੱਕ ਬਹੁਤ ਵੱਡਾ ਐਲਾਨ, ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡਾ ਇਤਿਹਾਸਕ ਫੈਸਲਾ, ਜਿਹਦੇ ਵਿੱਚ ਅਮਰੀਕਾ ਦੀ ਸੁਰੱਖਿਆ ਦੇ ਲਈ ਰਾਸ਼ਟਰਪਤੀ ਟਰੰਪ ਹੋਣਾਂ ਨੇ ਇੱਕ ਐਲਾਨ ਕੀਤਾ। ਉਹਨਾਂ ਨੇ ਅਨਾਉਂਸਮੈਂਟ ਇਹ ਕੀਤੀ ਹੈ ਕਿ ਬਹੁਤ ਵੱਡਾ ਮਿਜ਼ਾਈਲ ਡਿਫੈਂਸ ਸਿਸਟਮ, ਜਿਹਨੂੰ ਇਹ ਗੋਲਡਨ ਡੋਮ ਕਹਿ ਰਹੇ ਆ, ਉਹ ਬਣਾਇਆ ਗਿਆ ਤੇ ਉਹ ਜਿਹੜਾ ਗੋਲਡਨ ਡੋਮ ਮਤਲਬ ਬਣਾਇਆ ਜਾਣਾ ਆ, ਇਹ ਅਮਰੀਕਾ ਨੂੰ ਪ੍ਰੋਟੈਕਟ ਕਰੂਗਾ ਦੁਸ਼ਮਣਾਂ ਤੋਂ। ਕੱਲ੍ਹ ਨੂੰ ਕੋਈ ਵੀ ਲੜਾਈ ਹੋ ਜਾਂਦੀ ਹੈ, ਕਿਉਂਕਿ ਹੁਣ ਜਿਹੜੀਆਂ ਲੜਾਈਆਂ ਚੱਲਦੀਆਂ ਉਹ ਅੱਗੇ ਵਾਲੀਆਂ ਤਾਂ ਨਹੀਂ ਵੀ ਫੌਜੀ ਜਾ ਕੇ ਕਿਸੇ ਥਾਂ ਦੇ ਉੱਤੇ ਹਮਲਾ ਕਰਦੇ ਸੀ, ਆਪਣੇ ਆਪਣੀ ਥਾਂ ਦੇ ਵਿੱਚੋਂ ਮਿਜ਼ਾਈਲਾਂ ਸਿੱਟੀਆਂ ਜਾਂਦੀਆਂ ਕਿ ਇੱਥੋਂ ਮਿਜ਼ਾਈਲ ਸਿੱਟ ਦਿੱਤੀ, ਉਹ ਜੀ ਪੀ ਐਸ ਦੇ ਨਾਲ ਦੱਸਦੇ ਆ ਵੀ ਸਾਰਾ ਕੁਝ ਹੁੰਦਾ ਤੇ ਜਿੱਥੇ ਉਹਨੂੰ ਲਾ ਕੇ ਦੱਸ ਦਿੱਤਾ, ਉੱਥੇ ਜਾ ਕੇ ਡਿੱਗਦੀ ਆ ਤੇ ਉੱਥੇ ਫਟ ਜਾਂਦੀ ਆ। ਹੁਣ ਉਹਦੇ ਲਈ ਜਿਹੜੇ ਡਿਫੈਂਸ ਸਿਸਟਮ ਅਮਰੀਕਾ ਨੇ ਇੱਕ ਗੋਲਡਨ ਡੋਮ ਜਿਹੜਾ ਡਿਫੈਂਸ ਸਿਸਟਮ ਦੱਸਿਆ ਆ ਵੀ ਇਹ ਉਹ ਸਿਸਟਮ ਆ ਜਿਹੜਾ ਕੋਈ ਵੀ ਦੇਸ਼ ਜੇਕਰ ਅਮਰੀਕਾ ਦੇ ਉੱਤੇ ਕੱਲ੍ਹ ਨੂੰ ਹਮਲਾ ਕਰਦੇ, ਕੋਈ ਵੀ ਮਿਜ਼ਾਈਲ ਇੱਧਰਲੇ ਪਾਸੇ ਆਉਂਦੀ ਆ, ਉਹ ਡਿਫੈਂਸ ਸਿਸਟਮ ਉਹਨੂੰ ਹਵਾ ਦੇ ਵਿੱਚ ਪਹਿਲਾਂ ਹੀ ਲੱਭ ਲੂਗਾ ਵੀ ਆਹ ਮਿਜ਼ਾਈਲ ਅਮਰੀਕਾ ਦੀ ਧਰਤੀ ਦੇ ਉੱਤੇ, ਮਤਲਬ ਹਵਾਵਾਂ ਦੇ ਵਿੱਚ ਇੱਧਰਲੇ ਪਾਸੇ ਆ ਗਈ ਤੇ ਉਹਨੂੰ ਹਵਾ 'ਚ ਹੀ ਤਬਾਹ ਕਰ ਦੂਗਾ। ਇਹ ਇਹ ਜਿਹੜੇ ਸੈਟੇਲਾਈਟ ਦੇ ਨਾਲ ਤੇ ਜਿਹੜੇ ਸਪੇਸ ਬੇਸਡ ਵੈਪਨ ਨੇ, ਉਹ ਉਸ ਤਰੀਕੇ ਦੇ ਨਾਲ ਇਹ ਡਿਟੈਕਟ ਕਰੂਗਾ ਉਹਨੂੰ ਤੇ ਮੁੜ ਕੇ ਤਬਾਹ ਕਰ ਦੂ ਉਹਨੂੰ ਮਿਜ਼ਾਈਲ ਨੂੰ, ਇਹ ਤੋਂ ਪਹਿਲਾਂ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਆਉਂਦੀ ਹੈ। ਮਤਲਬ ਹਵਾ ਦੇ ਵਿੱਚ ਜਿਹੜੇ ਸੈਟੇਲਾਈਟ ਨੇ, ਹੁਣ ਸੈਟੇਲਾਈਟ ਦੀ ਤੇ ਚੱਪਾ ਚੱਪਾ ਦੇ ਉੱਤੇ ਨਿਗਾਹ ਆ, ਕੋਈ ਵੀ ਇੱਦਾਂ ਦੀ ਚੀਜ਼ ਆ ਤੇ ਉਹਨੂੰ ਇਹ ਪਛਾਣ ਕੇ ਹਵਾ 'ਚ ਤਬਾਹ ਕਰ ਸਕਦੀ ਆ। ਸੋ ਇਹ ਇੱਕ ਬਹੁਤ ਵੱਡੀ ਗੱਲ ਆ। ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਸਾਨੂੰ ਖਤਰਾ ਬਹੁਤ ਆ, ਸਾਡੇ ਕਈ ਦੇਸ਼ ਦੁਸ਼ਮਣ ਨੇ ਜਾਂ ਕਈ ਦੇਸ਼ਾਂ ਦੇ ਨਾਲ ਬਣਦੀ ਨਹੀਂ ਜਾਂ ਕਈ ਦੇਸ਼ਾਂ ਦੇ ਕੋਲ ਇੱਦਾਂ ਦੇ ਹਥਿਆਰ ਨੇ ਜਿਹੜੇ ਸਾਡੇ ਤੇ ਹਮਲਾ ਕਰ ਸਕਦੇ, ਚਾਹੇ ਰੂਸ ਆ, ਚੀਨ ਆ, ਨਾਰਥ ਕੋਰੀਆ ਆ, ਈਵਨ ਇਰਾਨ ਆ। ਇਹ ਬਹੁਤ ਵੱਧ ਖਤਰਾ ਉਹ ਕਹਿੰਦੇ ਸਾਨੂੰ ਹੋ ਸਕਦਾ ਹੈ ਤੇ ਇਹ ਸਿਸਟਮ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੋਈ ਵੀ ਇੱਦਾਂ ਦਾ ਹਮਲਾ ਹੁੰਦਾ, ਉਹਨੂੰ ਡਿਫੈਂਡ ਕਰੂਗਾ। ਉਹਨਾਂ ਨੇ ਇਹਨੂੰ ਇਜ਼ਰਾਈਲ ਦਾ ਜਿਹੜਾ ਆਇਰਨ ਡੋਮ ਆ, ਉਹਦੇ ਨਾਲ ਕੰਪੇਅਰ ਕੀਤਾ, ਪਰ ਇਹ ਜਿਹੜਾ ਬਹੁਤ ਜ਼ਿਆਦਾ ਐਡਵਾਂਸਡ ਆ ਤੇ ਸਪੇਸ ਦੇ ਵਿੱਚ ਆ, ਸਿਰਫ ਧਰਤੀ ਦੇ ਉੱਤੇ ਨਹੀਂ। ਡੋਮ ਮਤਲਬ ਇੱਦਾਂ ਦਾ ਗੁੰਬਦ, ਡੋਮ, ਗੁੰਬਦ ਨੂੰ ਡੋਮ ਕਹਿੰਦੇ ਆ, ਵੀ ਜਿੱਦਾਂ ਪੂਰੀ ਦੀ ਪੂਰੀ ਛਤਰੀ ਅਮਰੀਕਾ ਦੇ ਉੱਤੇ ਬਣ ਜਾਣੀ ਆ, ਉਹਦੀ ਬਣਨੀ ਨਹੀਂ, ਪਰ ਉਹ ਇੱਦਾਂ ਬਣ ਜਾਣਾ ਕਿ ਕੋਈ ਸੈਟਲਾਈਟ ਜਾਂ ਜਿਹੜੇ ਇਹਨਾਂ ਦੇ ਸਪੇਸ ਵੈਪਨ ਨੇ, ਉਹ ਹਵਾ ਦੇ ਵਿੱਚੋਂ ਹੀ ਸਾਰਾ ਕੁਝ ਤਬਾਹ ਕਰਨ ਦੇ ਸਮਰੱਥ ਹੋਣਗੇ। ਟਾਈਮਲਾਈਨ ਇਹਨਾਂ ਨੇ ਇਹ ਦਿੱਤੀ ਹੈ ਕਿ ਇਹਦੇ ਉੱਤੇ ਤਿੰਨ ਕੁ ਸਾਲ ਉਹ ਕਹਿੰਦੇ ਅਸੀਂ ਇਹ ਕੰਮ ਕਰਨਾ ਸ਼ੁਰੂ ਕਰ ਦੇਣਾ ਆ ਤੇ ਜਦੋਂ ਇਹਨਾਂ ਦੀ ਸੈਕੰਡ ਟਰਮ ਖਤਮ ਹੋਣੀ ਆ ਤੇ ਇਹ ਉਦੋਂ ਤੱਕ ਜਿਹੜਾ ਹੋ ਜਾਊਗਾ। ਹੁਣ ਜਿਹੜੇ ਇਹ ਲੀਡਰਸ਼ਿਪ, ਜਿੱਥੋਂ ਤੱਕ ਇਹਦੀ ਗੱਲ ਆ, ਜਨਰਲ ਜਿਹੜੇ ਮਿਸ਼ੇਲ ਕੁਐਟਲਨ ਨੇ, ਉਹ ਅਮਰੀਕਾ ਦੀ ਸਪੇਸ ਫੋਰਸ ਦੇ ਇਸ ਪ੍ਰੋਜੈਕਟ ਨੂੰ ਲੀਡ ਕਰਨਗੇ। ਫੰਡਿੰਗ ਦੇ ਮਾਮਲੇ ਦੇ ਵਿੱਚ ਪੱਚੀ ਬਿਲੀਅਨ ਡਾਲਰ ਕਹਿੰਦੇ ਪਾਸੇ ਰੱਖ ਲਿਆ ਉਹਨਾਂ ਨੇ, ਤੇ ਦੱਸਦੇ ਇਹ ਆ ਕਿ ਜਦੋਂ ਤੱਕ ਇਹ ਪੂਰਾ ਹੋਣਾ, ਹੋ ਸਕਦਾ ਇਹ ਰਕਮ ਇੱਕ ਸੌ ਪਝੱਤਰ ਬਿਲੀਅਨ ਡਾਲਰ ਤੱਕ ਪਹੁੰਚ ਜਾਵੇ। ਸੋ ਬਹੁਤ ਵੱਡੀ ਰਕਮ ਆ ਇਹ। ਦੂਜਾ ਇਹ ਆ ਕਿ ਇਹਨਾਂ ਨੂੰ ਕੁਝ ਜਿਹੜੇ ਲੋਕ ਨੇ ਉਹ ਸਪੋਰਟ ਕਰ ਰਹੇ ਇਹਦੀ, ਪਰ ਕੁਝ ਜਿਹੜੇ ਸੈਨੇਟਰ ਜੈਕ ਰੀਡ ਵਰਗੇ ਆ, ਉਹ ਇਸ ਸਮੇਂ ਇਹਦੇ ਇਹਨੂੰ ਕ੍ਰਿਟਿਸਾਈਜ਼ ਵੀ ਕਰ ਰਹੇ ਆ ਵੀ ਇਹ ਸਾਡੇ ਕੋਲੇ ਕਿਉਂਕਿ ਕਲੀਅਰ ਪਲਾਨ ਨਹੀਂ ਆ, ਇਸ ਕਰਕੇ ਉਹਨਾਂ ਨੂੰ ਚਿੰਤਾ ਆ ਕਿ ਜਿਹੜਾ ਪੈਸਾ ਹੈ ਸਾਰੇ ਦੇ ਸਾਰਾ ਮਿਸਯੂਜ਼ ਹੋ ਸਕਦਾ ਆ। ਹੁਣ ਸਿਸਟਮ ਜਿਹੜਾ ਬੇਸਿਕਲੀ ਫੋਕਸ ਕਰ ਰਿਹਾ ਆ ਕਿ ਜਿਹੜਾ ਮਿਜ਼ਾਈਲਸ ਆ ਉਹਨਾਂ ਨੂੰ ਡਿਟੈਕਟ ਕਰਨ ਦੇ ਉੱਤੇ, ਉਹਨੂੰ ਲੱਭਣ ਦੇ ਉੱਤੇ, ਵੀ ਕੋਈ ਵੀ ਹਵਾ ਦੇ ਵਿੱਚ ਮਿਜ਼ਾਈਲ ਆ ਗਈ, ਇਹ ਸਿਸਟਮ ਉਹਨੂੰ ਡਿਟੈਕਟ ਕਰੋ, ਲੱਭ ਲੂਗਾ ਵੀ ਫਲਾਣੇ ਥਾਂ ਦੇ ਉੱਤੇ ਹੈਗੀ ਆ। ਇਹ ਤੋਂ ਪਹਿਲਾਂ ਕਿ ਜਿੰਨੀ ਤੇਜ਼ੀ ਦੇ ਨਾਲ ਧਰਤੀ ਦੇ ਉੱਤੇ ਆ ਕੇ ਅਮਰੀਕਾ ਦੇ ਕਿਤੇ ਹਿੱਟ ਕਰੇ, ਉਹ ਕਮਿਊਨੀਕੇਸ਼ਨ ਇੰਨੀ ਤੇਜ਼ੀ ਹੋਊਗੀ ਕਿ ਉਹਨੂੰ ਉੱਥੇ ਜਾ ਕੇ ਹਵਾ ਦੇ ਵਿੱਚ ਹੀ ਡਿਸਟਰੋਏ ਕਰ ਦੂਗਾ। ਉਹ ਕਹਿੰਦੇ ਸਾਡਾ ਗੋਲ ਇਹ ਆ ਕਿ ਅਮਰੀਕਾ ਦੇ ਕੋਲ ਸਭ ਤੋਂ ਸਟਰੋਂਗ ਮਿਜ਼ਾਈਲ ਪ੍ਰੋਟੈਕਸ਼ਨ ਹੋਵੇ, ਵੀ ਜਿਹੜੀ ਅੱਜ ਤੱਕ ਨਹੀਂ ਕਿਸੇ ਕੋਲ ਹੈਗੀ, ਅਮਰੀਕਾ ਆਪਣੇ ਦੇਸ਼ ਨੂੰ ਬਚਾ ਸਕੇ ਔਰ ਜਿਹੜੀ ਗੋਲਡਨ ਸ਼ੀਲਡ ਆ ਸਪੇਸ ਦੇ ਵਿੱਚ, ਉਹਦੇ ਤੋਂ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਉਹਦੇ ਨਾਲ ਇਹਨੂੰ ਬਚਾਇਆ ਜਾ ਸਕਦਾ। ਸੋ ਇੱਕ ਵੱਡਾ ਅਮਰੀਕਾ ਦੇ ਇਤਿਹਾਸ ਦੇ ਵਿੱਚ ਫੈਸਲਾ, ਪੈਸਾ ਵੀ ਬਹੁਤ ਲੱਗਣਾ, ਪੱਚੀ ਬਿਲੀਅਨ ਪਹਿਲਾਂ ਪਾਸੇ, ਟੋਟਲ ਇੱਕ ਸੌ ਪਝੱਤਰ ਬਿਲੀਅਨ, ਪਰ ਕੋਈ ਵੀ ਦੇਸ਼ ਫਿਰ ਅਮਰੀਕਾ ਦੇ ਉੱਤੇ ਹਮਲਾ ਨਹੀਂ ਕਰ ਸਕੂਗਾ। ਅਗਲੀ ਗੱਲਬਾਤ ਇਮੀਗ੍ਰੇਸ਼ਨ ਦਾ ਮਾਮਲਾ ਆ। ਡੈਪੋਟੇਸ਼ਨ ਕਾਫੀ ਵਾਰੀ ਚਰਚਾ ਦੇ ਵਿੱਚ ਹੋਈ ਆ। ਹੁਣ ਇੱਕ ਜਿਹੜੇ ਫੈਡਰਲ ਜੱਜ ਨੇ ਬੋਸਟਨ ਦੇ ਵਿੱਚ ਬੋਸਟਨ ਦੇ ਵਿੱਚ ਫੈਡਰਲ ਜੱਜ ਨੇ ਹੁਕਮ ਦਿੱਤਾ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਵੀ ਕਿ ਤੁਸੀਂ ਬੰਦਿਆਂ ਨੂੰ, ਜਿਹੜੇ ਮਾਈਗ੍ਰੈਂਟਸ ਨੇ, ਜਿਹੜੇ ਪ੍ਰਵਾਸੀ ਨੇ, ਇਹਨਾਂ ਨੂੰ ਜੇ ਡਿਪੋਰਟ ਕਰਨਾ, ਇਹਨਾਂ ਨੂੰ ਸਾਊਥ ਸੁਡਾਨ ਦੇ ਵਿੱਚ ਡਿਪੋਰਟ ਨਾ ਕਰੋ ਜਾਂ ਕਿਸੇ ਵੀ ਉਸ ਦੇਸ਼ ਦੇ ਵਿੱਚ ਡਿਪੋਰਟ ਨਾ ਕਰੋ ਜਿੱਥੇ ਨਾਲ ਉਹਨਾਂ ਦਾ ਸੰਬੰਧ ਕੋਈ ਨਹੀਂ ਜਾਂ ਜਿੱਥੋਂ ਦੇ ਉਹ ਸਿਟੀਜ਼ਨ ਨਹੀਂ ਆ। ਜਿਹੜਾ ਬੰਦਾ ਦੇਸ਼ ਦੇਸ਼ ਜਿਸ ਦੇਸ਼ ਵਿੱਚੋਂ ਆਇਆ ਸੀ, ਉਹਨੇ ਅਮਰੀਕਾ ਜਾ ਕੇ ਪੱਕਾ ਕੱਚਾ ਜੋ ਵੀ ਉਹ ਹੋ ਗਿਆ, ਜੇ ਉਹਨੂੰ ਵਾਪਸ ਭੇਜਣਾ, ਉਹਨੂੰ ਉਸ ਦੇਸ਼ ਭੇਜੋ ਜਿੱਥੋਂ ਆਇਆ ਸੀ, ਨਾ ਕਿ ਉਹਨੂੰ ਤੀਜੇ ਮੁਲਕ ਦੇ ਵਿੱਚ ਭੇਜੋ ਜਿਹਦੇ ਨਾਲ ਉਹਦਾ ਸੰਬੰਧ ਕੋਈ ਨਹੀਂ। ਹੁਣ ਇਹ ਮਸਲਾ ਕਿਉਂ ਮੈਟਰ ਕਰਦਾ? ਜੱਜ ਇਹ ਕਹਿੰਦੇ ਆ ਕਿ ਅਸੀਂ ਇਹ ਮਤਲਬ ਯਕੀਨੀ ਬਣਾਉਣਾ ਚਾਹੁੰਦੇ ਆ ਕਿ ਇਹਨਾਂ ਪ੍ਰਵਾਸੀਆਂ ਨੂੰ ਜਿੱਥੇ ਭੇਜਿਆ ਜਾ ਰਿਹਾ, ਜੇ ਕੱਲ੍ਹ ਨੂੰ ਲੋੜ ਪੈ ਜਾਵੇ, ਇਹਨਾਂ ਨੂੰ ਵਾਪਸ ਸੱਦਿਆ ਜਾ ਸਕੇ। ਸੋ ਮਤਲਬ ਉਹਨੂੰ ਹੁਣ ਵਾਪਸ ਕਿਉਂ ਸੱਦਿਆ ਜਾ ਸਕੇ? ਜਿਸ ਬੰਦੇ ਨੂੰ ਡਿਪੋਰਟ ਕਰਤਾ, ਉਹਨੂੰ ਵਾਪਸ ਕਿਉਂ ਸੱਦਣਾ? ਰੌਲਾ ਇਹ ਆ ਵੀ ਜਦੋਂ ਇਹ ਡਿਪੋਰਟ ਕਰਦੇ ਆ, ਉਸ ਤੋਂ ਬਾਅਦ ਮਾਮਲੇ ਅਦਾਲਤ 'ਚ ਚਲੇ ਜਾਂਦੇ ਆ। ਅਦਾਲਤ 'ਚ ਜੱਜ ਫੈਸਲਾ ਕਰਦੇ ਤੇ ਕਈ ਵਾਰੀ ਜੱਜ ਇਹ ਫੈਸਲਾ ਕਰਦੇ ਵੀ ਜਿਹੜਾ ਇਸ ਬੰਦੇ ਨੂੰ ਡਿਪੋਰਟ ਕੀਤਾ ਇਹ ਗੈਰ ਕਾਨੂੰਨੀ ਸੀ, ਇਹ ਨਹੀਂ ਕਰਨਾ ਸੀ ਤੁਸੀਂ। ਹੁਣ ਬੰਦਾ ਤੇ ਡਿਪੋਰਟ ਕਰਤਾ, ਹੁਣ ਜੱਜ ਕਹਿੰਦੇ ਵੀ ਇਹਨੂੰ ਵਾਪਸ ਲੈ ਕੇ ਆਓ, ਅਦਾਲਤ ਕਹਿੰਦੀ ਇਹਨੂੰ ਵਾਪਸ ਲੈ ਕੇ ਆਓ। ਵਾਪਸ ਤੇ ਉੱਥੋਂ ਲਿਆਂਦਾ ਜਾ ਸਕਦਾ ਜੇ ਉਹਨੂੰ ਭੇਜਿਆ ਉੱਥੇ ਹੋਵੇ ਜਿੱਥੇ ਦਾ ਉਹ ਬਾਸ਼ਿੰਦਾ ਹੈ। ਜੇ ਉਹਨੂੰ ਆ ਇੱਧਰ ਸੁਡਾਨ ਵਰਗੇ ਜਾਂ ਕਿਸੇ ਹੋਰ ਥਾਂ ਦੇ ਉੱਤੇ ਭੇਜ ਦਿੱਤਾ ਜਿੱਥੇ ਦਾ ਉਹ ਸਿਟੀਜ਼ਨ ਹੀ ਨਹੀਂ ਆ, ਤੇ ਉੱਥੇ ਡਿਟੈਂਸ਼ਨ ਸੈਂਟਰ ਦੇ ਵਿੱਚ ਹੋ ਸਕਦਾ ਕੱਲ੍ਹ ਉਹ ਨਾ ਭੇਜਣ। ਇਸ ਕਰਕੇ ਜਿਹੜੀਆਂ ਕੰਟਰੀਜ਼ ਨੇ, ਕੁਝ ਮਾਈਗ੍ਰੈਂਟਸ ਜਿਹੜੇ ਮਿਆਂਮਾਰ ਤੋਂ, ਵੀਅਤਨਾਮ ਤੋਂ, ਲਾਓਸ ਤੋਂ ਜਾਂ ਫਿਲੀਪੀਨ ਤੋਂ ਨੇ, ਇਹ ਲਗਾਤਾਰ ਇਹਨਾਂ ਨੂੰ ਪਤਾ ਲੱਗਿਆ ਕਿ ਡਿਪੋਰਟ ਕੀਤਾ ਜਾ ਰਿਹਾ। ਹੁਣ ਜਿਹੜਾ ਮਿਆਂਮਾਰ ਤੋਂ ਆਇਆ ਉਹਨੂੰ ਮਿਆਂਮਾਰ ਭੇਜ ਦਿਓ, ਲਾਓਸ ਵਾਲੇ ਨੂੰ ਲਾਓਸ ਭੇਜ ਦਿਓ, ਜਾਂ ਜਿਹੜਾ ਆਪਣੇ ਵੀਅਤਨਾਮ ਵਾਲਾ ਵੀਅਤਨਾਮ ਭੇਜ ਦਿਓ, ਫਿਲਪੀਨ ਵਾਲਾ ਫਿਲਪੀਨ ਭੇਜ ਦਿਓ, ਪਰ ਇਹਨਾਂ ਨੂੰ ਭੇਜਿਆ ਜਾ ਰਿਹਾ ਲੀਬੀਆ ਦੇ ਵਿੱਚ ਜਾਂ ਸਾਊਥ ਸੁਡਾਨ ਦੇ ਵਿੱਚ। ਸੋ ਜਿੱਥੇ ਦਾ ਇਹਨਾਂ ਦੇ ਨਾਲ ਸੰਬੰਧ ਕੋਈ ਨਹੀਂ। ਤੇ ਕੱਲ੍ਹ ਨੂੰ ਜਿੱਦਾਂ ਸਾਊਥ ਸੁਡਾਨ ਹੈ, ਸਾਊਥ ਸੁਡਾਨ ਇਸ ਵੇਲੇ ਬਹੁਤ ਵੱਡੇ ਕਨਫਲਿਕਟ ਚੱਲ ਰਿਹਾ ਉੱਥੇ, ਤੇ ਕਨਫਲਿਕਟ ਕਿਸੇ ਵੇਲੇ ਵੀ ਸਿਵਲ ਵਾਰ ਦੇ ਵਿੱਚ ਪਹੁੰਚ ਸਕਦੇ ਆ। ਇਹਦੇ ਨਾਲ ਹੋਊਗਾ ਕਿ ਇਹ ਕਿਸੇ ਦੇ ਲਈ ਵੀ ਖਤਰਨਾਕ ਹੋ ਸਕਦਾ ਆ। ਲੀਗਲ ਕੰਸਰਨ ਜਿਹੜਾ ਆ, ਮਾਈਗ੍ਰੈਂਟਸ ਇਹ ਕਹਿੰਦੇ ਆ ਕਿ ਉਹਨਾਂ ਨੂੰ ਇੰਨਾ ਜ਼ਿਆਦਾ ਨੋਟਿਸ ਨਹੀਂ ਦਿੱਤਾ ਜਾਂਦਾ ਜਾਂ ਉਹਨਾਂ ਨੂੰ ਫੇਅਰ ਚਾਂਸ ਨਹੀਂ ਦਿੱਤਾ ਜਾਂਦਾ ਵੀ ਉਹ ਅਦਾਲਤ ਦੇ ਵਿੱਚ ਆਪਣਾ ਕੇਸ ਲੜ ਸਕਣ। ਤੇ ਜੇ ਉਹਨਾਂ ਨੂੰ ਫੇਅਰ ਚਾਂਸ ਨਹੀਂ ਦਿੱਤਾ ਜਾਂਦਾ, ਇਹਦਾ ਮਤਲਬ ਹੈ ਅਮਰੀਕਾ ਦੇ ਕਾਨੂੰਨ ਦੀ ਉਲੰਘਣਾ ਹੈ। ਜਿਹੜੇ ਘੱਟੋ ਘੱਟ ਕੁਛ ਜਿਹੜੇ ਹੈਗੇ ਉਹਦੇ ਲੈਂਗੁਏਜ ਬੈਰੀਅਰ ਆ। ਸਾਨੂੰ ਡੈਪੂਟੇਸ਼ਨ ਨੋਟਿਸ ਜਿਹੜਾ ਆ ਉਹ ਅੰਗਰੇਜ਼ੀ ਚ ਆਉਂਦਾ ਆ, ਭਾਵੇਂ ਕਿ ਉਹਨਾਂ ਨੂੰ ਭਾਸ਼ਾ ਦੀ ਸਮਝ ਹੀ ਨਹੀਂ, ਉਹਨਾਂ ਨੂੰ ਪਤਾ ਹੀ ਕੁਛ ਨਹੀਂ। ਕਈ ਵਾਰੀ ਉਹਨਾਂ ਨੇ ਕੰਸੈਂਟ ਸਾਈਨ ਨਹੀਂ ਕੀਤੀ। ਕੁਛ ਮਾਈਗ੍ਰੈਂਟਸ ਜਿਹੜੇ ਨੇ ਰਿਫਿਊਜ਼ ਕਰ ਦਿੰਦੇ ਵੀ ਅਸੀਂ ਡੈਪੂਟੇਸ਼ਨ ਫਾਰਮ ਤੇ ਸਾਈਨ ਨਹੀਂ ਕਰਨੇ। ਡੈਪੂਟੇਸ਼ਨ ਫਾਰਮ ਤੇ ਜੇ ਉਹ ਸਾਈਨ ਨਹੀਂ ਕਰਦੇ, ਤਾਂ ਮਤਲਬ ਸਿੱਧਾ ਆ ਕਿ ਉਹ ਸਰਕਾਰ ਦੇ ਇਸ ਕੰਮ ਦੇ ਨਾਲ ਸਹਿਮਤ ਨਹੀਂ। ਜਿਹੜਾ ਸਰਕਾਰ ਦਾ ਰਿਸਪੌਂਸ ਆ ਉਹ ਇਸ ਮਾਮਲੇ ਦੇ ਵਿੱਚ Department of Homeland Security and ਜਿਹੜਾ ਵਾਈਟ ਹਾਊਸ ਆ, ਇਹਨਾਂ ਨੇ ਹਜੇ ਤੱਕ ਇਹਦਾ ਕੋਈ ਜਵਾਬ ਨਹੀਂ ਦਿੱਤਾ ਪਬਲਿਕਲੀ ਕਿ ਜਿਹੜਾ ਬੋਸਟਨ ਦੇ ਵਿੱਚ ਇਸ ਜੱਜ ਦੇ ਹੁਕਮ ਆਏ ਆ ਵੀ ਸਿਚੁਏਸ਼ਨ ਕੀ ਹੈ ਜਾਂ ਇਹਦੇ ਉੱਤੇ ਕੀ ਕੀਤਾ ਜਾਣਾ। ਜਿਹੜੀ ਵਾਰਨਿੰਗ ਆ, ਇਸੇ ਜੱਜ ਨੇ ਪਹਿਲਾਂ ਵਾਰਨਿੰਗ ਵੀ ਦਿੱਤੀ ਸੀਗੀ ਕਿ ਲੋਕਾਂ ਨੂੰ ਦੂਜੇ ਦੇਸ਼ ਦੇ ਵਿੱਚ ਡਿਪੋਰਟ ਕਰਨਾ ਜਿੱਥੇ ਨਾਲ ਉਹਨਾਂ ਦਾ ਸੰਬੰਧ ਕੋਈ ਨਹੀਂ, ਇਹ ਚੀਜ਼ ਗੈਰ ਕਾਨੂੰਨੀ ਹੈ, ਸਪੈਸ਼ਲੀ ਉਹ ਥਾਂ ਜਿੱਥੇ ਖਤਰਾ ਹੋਵੇ। ਹੁਣ ਸਾਊਥ ਸੁਡਾਨ ਦੇ ਵਿੱਚ ਤੇ ਵੈਸੇ ਹੀ ਕਨਫਲਿਕਟ ਬਹੁਤ ਆ, ਉੱਥੇ ਤੇ ਖਤਰਾ ਬਹੁਤ ਆ, ਉੱਥੇ ਭੇਜਿਆ ਹੀ ਨਹੀਂ ਜਾਣਾ ਚਾਹੀਦਾ। ਅਗਲਾ ਸਟੈਪ ਇਸ ਮਾਮਲੇ ਦੇ ਵਿੱਚ ਕੀ ਆ ਕਿ ਇਹਨਾਂ ਜੱਜ ਨੇ ਸਰਕਾਰ ਨੂੰ ਪੁੱਛਿਆ ਆ ਕਿ ਉਹ ਸਾਨੂੰ ਇਹ ਦੱਸੋ ਕਿ ਜਿਹੜੇ ਜਿਹੜੇ ਬੰਦੇ ਤੁਸੀਂ ਇੱਥੇ ਵਾਪਸ ਭੇਜਿਆ, ਨੋਟਿਸ ਕਿੰਨੇ ਚਿਰ ਦਾ ਦਿੱਤਾ ਸੀ ਤੇ ਇਸ ਵੇਲੇ ਉਹ ਕਿੱਥੇ ਆ, ਤਾਂ ਕਿ ਉਹਦੇ ਬਾਰੇ ਵਿਸਥਾਰ 'ਚ ਪਤਾ ਲੱਗ ਸਕੇ ਵੀ ਇੱਕ ਤੇ ਸਾਨੂੰ ਇਹ ਦੱਸੋ ਨੋਟਿਸ ਕਿੰਨਾ ਦਿੱਤਾ ਸੀ, ਦੂਜਾ ਇਹ ਦੱਸੋ ਇਸ ਵੇਲੇ ਹੈ ਕਿੱਥੇ ਆ। ਜੇ ਤੁਹਾਨੂੰ ਪਤਾ ਹੀ ਨਹੀਂ ਇਹ ਕਿੱਥੇ ਆ ਜਾਂ ਉਸ ਮੁਲਕ 'ਚ ਨਹੀਂ ਜਿਹੜਾ ਇਹਨਾਂ ਦਾ ਮੁਲਕ ਹੈ ਨਹੀਂ, ਤੇ ਫਿਰ ਇਹ ਚੀਜ਼ ਜਿਹੜੀ ਆ ਗੈਰ ਕਾਨੂੰਨੀ ਆ ਤੇ ਇਹਨੂੰ ਰੋਕਿਆ ਜਾਣਾ ਚਾਹੀਦਾ। ਅਗਲੀ ਗੱਲਬਾਤ ਦੋਸਤੋ, ਇੱਕ ਗ੍ਰੀਨ ਕਾਰਡ ਹੋਲਡਰ ਦੇ ਨਾਲ ਇੱਥੇ ਸੀਟੈਕ ਏਅਰਪੋਰਟ, ਜਿਹੜਾ ਸਿਆਟਲ ਟਕੋਮਾ ਏਅਰਪੋਰਟ ਆ, ਉਹਦੇ ਉੱਤੇ ਘਟਨਾ ਵਾਪਰੀ, ਉਹਨੂੰ ਡਿਟੇਨ ਕੀਤਾ ਗਿਆ। ਇਮੀਗ੍ਰੇਸ਼ਨ ਦੇ ਉੱਤੇ ਲਗਾਤਾਰ ਅਮਰੀਕਾ ਦੇ ਵਿੱਚ ਸਖਤੀ, ਅਸੀਂ ਲਗਭਗ ਰੋਜ਼ ਹੀ ਇਹ ਖਬਰਾਂ ਕਰਦੇ ਹਾਂ। ਸਖਤੀ ਦਾ ਪਹਿਲਾ ਟਾਰਗੇਟ ਜਿਹੜੀ ਕੀਤੀ ਗਈ ਹੈ ਅਨਡਾਕੂਮੈਂਟਡ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਆ, ਮਤਲਬ ਬੰਦਾ ਕੱਚਾ, ਕਾਗਜ਼ ਪੱਤਰ ਕੋਈ ਨਹੀਂ, ਪਰ ਉਹਨੇ ਫਿਰ ਵੀ ਕੋਈ ਜੁਰਮ ਕਰ ਦਿੱਤਾ ਤੇ ਉਹਦੇ ਪਿੱਛੇ ਇਹ ਆਈਸ ਵਾਲੇ ਪਏ ਆ ਜਾਂ ਇਮੀਗ੍ਰੇਸ਼ਨ ਵਾਲੇ ਪਏ ਆ ਵੀ ਪਹਿਲਾਂ ਇਹਨਾਂ ਨੂੰ ਫੜੋ, ਬਾਕੀਆਂ ਨੂੰ ਬਾਅਦ ਚ ਦੇਖਾਂਗੇ। ਉਹ ਤੋਂ ਬਾਅਦ ਆਉਂਦੇ ਆ ਜਿਹੜੇ ਕੱਚੇ ਆ, ਫਿਰ ਜਾ ਕੇ ਹੋਰ ਆਉਂਦੇ ਆ। ਤੇ ਜਿਹੜਾ ਪਰਮਾਨੈਂਟ ਰੈਜ਼ੀਡੈਂਟ ਆ ਇੱਥੇ ਦਾ ਅਮਰੀਕਾ ਦਾ, ਜਾਣੀ ਕਿ ਜਿਹਦੇ ਕੋਲੇ ਗ੍ਰੀਨ ਕਾਰਡ ਆ, ਉਹਨੂੰ ਕੋਈ ਖਤਰਾ ਨਹੀਂ ਹੁੰਦਾ ਕਿਉਂਕਿ ਉਹ ਕਾਨੂੰਨੀ ਤੌਰ ਤੇ ਇੱਥੇ ਰਹਿ ਰਿਹਾ, ਪਰ ਸਮੱਸਿਆਵਾਂ ਆ ਰਹੀਆਂ। ਦੱਸਿਆ ਜਾ ਰਿਹਾ ਕਿ ਮੈਕਸਿਮ ਲੋਂਡੋਨੀਓ ਇਹ ਇੱਕ ਫਿਲੀਪੀਨੋ ਵਿਅਕਤੀ ਆ, ਫਿਲੀਪੀਨ ਦੇ ਨਾਲ ਇਹਦਾ ਸੰਬੰਧ ਆ, ਪਰ ਅਮਰੀਕਾ ਦਾ ਇਹਦੇ ਕੋਲ ਗ੍ਰੀਨ ਕਾਰਡ ਆ, ਲੀਗਲੀ ਪਰਮਾਨੈਂਟ ਰੈਜ਼ੀਡੈਂਟ ਆ, ਅਮਰੀਕਾ ਦੇ ਵਿੱਚ ਪਤਾ ਨਹੀਂ ਕਿੰਨੇ ਸਾਲਾਂ ਤੋਂ ਇੱਥੇ ਰਹਿ ਰਿਹਾ। ਇਹ ਹੋਇਆ ਕਿ ਇਹ ਇਹਨੂੰ ਸੀਟੈਕ ਏਅਰਪੋਰਟ ਦੇ ਉੱਤੇ ਫੜ ਲਿਆ ਗਿਆ।
ਜਿਹੜਾ ਜਦੋਂ ਇਹ ਪੰਜ ਦਿਨ ਦਾ ਆਪਣਾ ਟ੍ਰਿਪ ਫਿਲੀਪੀਨ ਦੇ ਵਿੱਚ ਲਾ ਕੇ ਆਪਣੇ ਟੱਬਰ ਦੇ ਨਾਲ, ਪਰਿਵਾਰ ਦੇ ਨਾਲ, ਇਹਦੇ ਨਿਆਣੇ ਸੀ, ਇਹਦੀ ਵਾਈਫ ਸੀ, ਵਾਪਸ ਆ ਰਿਹਾ ਸੀ ਤੇ ਇਹਨੂੰ ਉੱਥੇ ਸੀਟੈਕ ਏਅਰਪੋਰਟ ਦੇ ਉੱਤੇ ਉਹਨੂੰ ਡਿਟੇਨ ਕਰ ਲਿਆ। ਹੁਣ ਡਿਟੇਨ ਵੀ ਉਹ ਟੱਬਰ ਦੇ ਸਾਹਮਣੇ ਕੀਤਾ ਗਿਆ। ਜਿਹੜੇ ਬਾਰਡਰ ਏਜੰਟ ਸੀ ਉਹਨਾਂ ਨੂੰ ਉਹਦੀ ਵਾਈਫ, ਉਹਦੇ ਬੱਚੇ ਉਹਨਾਂ ਦੇ ਸਾਹਮਣੇ, ਮਤਲਬ ਬੜਾ ਸ਼ੌਕਿੰਗ ਸੀ ਉਹਦੇ ਨਿਆਣਿਆਂ ਦੇ ਲਈ ਦੇਖਣਾ ਵੀ ਸਾਡੇ ਬਾਪ ਨੂੰ ਗ੍ਰਿਫਤਾਰ ਕਰ ਲਿਆ, ਜਦੋਂ ਤੱਕ ਪਤਾ ਕੋਈ ਨਹੀਂ ਉਹਦਾ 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 ਮਤਲਬ ਜੁਰਮ ਕੀ, ਉਹਨੇ ਕੀਤਾ ਕੁਛ ਨਹੀਂ। ਹੁਣ ਉਹਨੂੰ ਉਸ ਤੋਂ ਬਾਅਦ ਕੁਦਰਤੀ ਆ ਵੀ ਆਈਸ ਤੇ ਉੱਥੇ ਟਰਾਂਸਫਰ ਕਰ ਦਿੱਤਾ ਡਿਟੈਂਸ਼ਨ ਸੈਂਟਰ ਦੇ ਵਿੱਚ, ਤੇ ਮੁੜ ਕੇ ਉਹਨੂੰ ਇਹਨਾਂ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਲੈ ਕੇ ਜਾਵੇ ਤੇ ਜਿੱਥੇ ਜਿਹੜੇ ਬਹੁਤੇ ਇਹ ਇਮੀਗ੍ਰੇਸ਼ਨ ਇਸ਼ੂਜ਼ ਦਾ ਸਾਹਮਣਾ ਕਰਨ ਵਾਲੇ ਲੋਕ ਜਿੱਥੇ ਰੱਖੇ ਜਾਂਦੇ ਨੇ, ਉਹਨੂੰ ਉੱਥੇ ਰੱਖ ਦਿੱਤਾ। ਕਮਾਲ ਦੀ ਗੱਲ ਇਹ ਆ ਵੀ ਉਹਦੇ ਕੋਲੇ ਗ੍ਰੀਨ ਕਾਰਡ ਆ। ਹੁਣ ਰੌਲਾ ਇਹ ਆ ਵੀ ਉਹਨੂੰ ਫੜਿਆ ਕਿਉਂ ਗਿਆ? ਅਧਿਕਾਰੀ ਇਹ ਕਹਿੰਦੇ ਆ ਕਿ ਉਹਨੂੰ ਇਸ ਕਰਕੇ ਫੜਿਆ ਹੋ ਸਕਦਾ ਕਿਉਂਕਿ ਉਹਨੇ ਪੁਰਾਣਾ ਨਾਨ ਵਾਇਲੈਂਟ ਕ੍ਰਿਮੀਨਲ ਕਨਵਿਕਸ਼ਨ ਹੋਊਗੀ, ਭਾਵੇਂ ਕਿ ਉਹਨੇ ਪਹਿਲਾਂ ਹੀ ਉਹ ਸਰਵ ਕਰ ਦਿੱਤੀ, ਉਹ ਸਜ਼ਾ ਕੱਟ ਲਈ ਆ। ਸੋ ਮੁੱਕਦੀ ਗੱਲ ਇਹ ਆ ਵੀ ਜੇ ਕਿਸੇ ਬੰਦੇ ਦਾ ਕੋਈ ਕ੍ਰਿਮੀਨਲ ਰੈਕੋਰਡ ਹੈਗਾ, ਭਾਵੇਂ ਉਹਦੇ ਕੋਲੇ ਗ੍ਰੀਨ ਕੋਡ ਆ, ਗ੍ਰੀਨ ਕਾਰਡ ਆ, ਉਹਨੂੰ ਆਉਣ ਵੇਲੇ ਪੁੱਛਿਆ ਜਾ ਸਕਦਾ। ਹੁਣ ਯੂਨੀਅਨ ਇਹਦੀ ਸਪੋਰਟ ਲਿਫਟ ਸਪੋਰਟ ਕਰ ਰਹੀ ਹੈ। ਇਹ ਫੋਕ ਲਿਫਟ ਡਰਾਈਵਰ ਆ, ਜਿਹੜੀ ਯੂਨੀਅਨ ਆ ਉਹਦੇ ਵਰਕ ਪਲੇਸ ਦੇ ਉੱਤੇ ਉਹਦੀ ਸਪੋਰਟ ਕਰ ਰਹੇ ਆ ਕਿ ਇਹਨੇ ਫੋਕ ਲਿਫਟ ਡਰਾਈਵਰ ਵਜੋਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਕੀਤਾ ਕੰਮ ਤੇ ਇਹਨੂੰ ਇੱਕ ਬਹੁਤ ਚੰਗਾ ਵਰਕਰ ਸਮਝਿਆ ਜਾ ਰਿਹਾ ਹੈ। ਮਤਲਬ ਮੰਨਿਆ ਗਿਆ ਵੀ ਇਹਦਾ ਕੰਮਕਾਰ ਸਾਰਾ ਚੰਗਾ ਸੀ, ਕੋਈ ਇੱਦਾਂ ਦੀ ਗੱਲਬਾਤ ਮਾੜੀ ਨਹੀਂ ਹੈ। ਹੁਣ ਜਿਹੜੇ ਐਡਵੋਕੇਸੀ ਗਰੁੱਪ ਨੇ ਨਾ, ਜਿਹੜੇ ਇਮੀਗ੍ਰੈਂਟਸ ਦੇ ਹੱਕ ਵਿੱਚ ਗੱਲਬਾਤ ਕਰਨ ਵਾਲੇ, ਉਹ ਕਹਿੰਦੇ ਵੀ ਇਹ ਜਿਹੜਾ ਗਰੁੱਪਸ ਉਹ ਇਹ ਕਹਿ ਰਹੇ ਆ ਕਿ ਉਹਨੂੰ ਇਸ ਤਰੀਕੇ ਦੇ ਨਾਲ ਮਤਲਬ ਚੱਕ ਕੇ ਉੱਥੇ ਕਸਟਡੀ ਦੇ ਵਿੱਚ ਸਿੱਟ ਦੇਣਾ ਠੀਕ ਨਹੀਂ ਹੈ। ਉਹਦੀ ਪਤਨੀ ਸਾਹਮਣੇ ਆਈ ਹੈ, ਉਹਨੇ ਬਹੁਤ ਇਮੋਸ਼ਨਲ ਇਮੋਸ਼ਨਲ ਸਪੀਚ ਦਿੱਤੀ ਆ ਵੀ ਇਹਨੂੰ ਜਿੰਨੀ ਜਲਦੀ ਹੋ ਸਕਦਾ ਇਹਨੂੰ ਛੱਡੋ ਤੇ ਇਹਨੂੰ ਘਰ ਦੇ ਵਿੱਚ ਨਿਆਣੇ ਉਡੀਕਦੇ ਉੱਥੇ ਭੇਜਿਆ ਜਾਵੇ। ਸੋ ਇਹ ਦੂਜੀ ਗੱਲ ਆ ਵੀ ਇਹ ਪਹਿਲਾ ਮਾਮਲਾ ਨਹੀਂ ਹੈ ਕੋਈ ਇਦਾਂ ਦਾ, ਕੋਈ ਪਹਿਲੀ ਵਾਰੀ ਨਹੀਂ ਹੋਇਆ। ਇਸੇ ਏਅਰਪੋਰਟ ਦੇ ਉੱਤੇ, ਸੀਟੈਕ ਏਅਰਪੋਰਟ ਸਿਆਟਲ ਦੇ ਉੱਤੇ ਹੀ ਇਹ ਕੁਝ ਮਹੀਨੇ ਪਹਿਲਾਂ ਇੱਕ ਹੋਰ ਫਿਲੀਪੀਨੋ ਗ੍ਰੀਨ ਕਾਰਡ ਹੋਲਡਰ ਸੀ ਔਰਤ ਲੈਵਲਿਨ ਡਿਕਸਨ, ਉਹਨੂੰ ਵੀ ਡਿਟੇਨ ਕਰਤਾ ਸੀ ਇੱਥੇ ਤੇ ਹਜੇ ਤੱਕ ਪਤਾ ਕੋਈ ਉਹਦਾ ਨਹੀਂ ਸੀ ਲੱਗਿਆ ਬਾਅਦ ਵਿੱਚ ਕਾਫੀ ਦੇਰ ਤੱਕ। ਹਜੇ ਤੱਕ ਆਈਸ ਵੱਲੋਂ ਵੀ ਕੋਈ ਜਿਹੜੀ ਅਧਿਕਾਰਤ ਤੌਰ ਦੇ ਉੱਤੇ ਕੋਈ ਜਵਾਬ ਜਾਂ ਅਫੀਸ਼ੀਅਲ ਇਹਦਾ ਜਵਾਬ ਜਿਹੜਾ ਨਹੀਂ ਆਇਆ ਇਸ ਕੇਸ ਦੇ ਉੱਤੇ। ਸੋ ਇਹ ਆਪਣੇ ਆਪ ਦੇ ਵਿੱਚ ਬੜੀ ਚਿੰਤਾ ਵਾਲੀ ਗੱਲ ਆ। ਹਜੇ ਤੱਕ ਇਹ ਵੀ ਨਹੀਂ ਪਤਾ ਲੱਗਿਆ ਵੀ ਇਹਨੂੰ ਆਲਰੇਡੀ ਉਸ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਗਿਆ ਜਾਂ ਹਜੇ ਇਹ ਹੈ ਕਿੱਥੇ। ਅਗਲਾ ਮਾਮਲਾ ਆਸਕਰ ਸਮਿਥ ਦਾ ਆ। ਆਸਕਰ ਸਮਿਥ ਨੂੰ ਟੈਨੈਂਸੀ ਦੇ ਵਿੱਚ ਸਜ਼ਾਏ ਮੌਤ ਹੋਈ ਆ। ਇਹਨੇ ਆਪਣੀ ਘਰ ਵਾਲੀ ਤੇ ਨਿਆਣਿਆਂ ਨੂੰ ਮਾਰਤਾ ਸੀ। ਉਹ ਤੋਂ ਬਾਅਦ ਇਹਨੂੰ ਸਜ਼ਾ ਹੋ ਗਈ ਵੀ ਇਹਨੂੰ ਸਜ਼ਾਏ ਮੌਤ ਹੋਣੀ ਹੈ, ਇਹਨੂੰ ਫਾਂਸੀ ਦੇ ਦਿਓ। ਫਾਂਸੀ ਹੁਣ ਦਿੰਦੇ ਨਹੀਂ, ਫਾਂਸੀ ਵਾਲਾ ਰਿਵਾਜ ਪੁਰਾਣਾ ਹੋ ਗਿਆ। ਜਾਂ ਤੇ ਇਹ ਗੋਲੀ ਮਾਰ ਦਿੰਦੇ ਇਦਾਂ ਸਾਹਮਣੇ ਖੜਾ ਕੇ, ਤੇ ਜਾਂ ਫਿਰ ਉਹਨੂੰ ਜਿਹੜੀ ਇਲੈਕਟ੍ਰਿਕ ਚੇਅਰ ਹੁੰਦੀ ਆ ਉਹਦੇ ਤੇ ਕੁਰਸੀ ਤੇ ਬਿਠਾ ਦਿੰਦੇ ਤੇ ਜਾਂ ਉਹਨੂੰ ਟੀਕਾ ਲਾ ਕੇ ਮਾਰਦੇ ਆ। ਇਹਦੇ ਬਾਰੇ ਹੋਇਆ ਫੈਸਲਾ ਕਿ ਇਹਨੂੰ ਟੀਕਾ ਲਾ ਕੇ ਮਾਰ ਦਿਓ ਇਸ ਵਿਅਕਤੀ ਨੂੰ। ਵੀਹ ਸੌ ਬਾਈ ਦੇ ਵਿੱਚ ਆਸਕਰ ਸਮਿਥ ਨੂੰ ਉਹ ਟੀਕਾ ਲਾ ਕੇ ਮਾਰਨ ਲੱਗੇ। ਜਦੋਂ ਹੀ ਉਹ ਸਮਾਂ ਆਇਆ ਤੇ ਉਸ ਵੇਲੇ ਉੱਥੋਂ ਦੇ ਗਵਰਨਰ ਨੇ, ਟੈਨੇਸੀ ਦੇ ਗਵਰਨਰ ਨੇ ਬਿੱਲ ਲੀ, ਉਹਨਾਂ ਨੇ ਰੋਕ ਦਿੱਤਾ ਵੀ ਭਾਈ ਇੱਥੇ ਰੁਕ ਜਾਓ, ਕਿਉਂਕਿ ਜਿਹੜੀ ਡਰੱਗ ਦੇ ਨਾਲ, ਜਿਹੜੀ ਦਵਾਈ ਦੇ ਨਾਲ ਇਹਨਾਂ ਨੂੰ ਟੀਕਾ ਲਾਉਣ ਲੱਗੇ ਆ ਉਹਦੇ 'ਚ ਗੜਬੜ ਆ, ਮਤਲਬ ਉਹਦੇ 'ਚ ਕੁਝ ਵੀ ਹੋ ਸਕਦਾ ਵੀ ਉਹ ਠੀਕ ਨਹੀਂ ਆ। ਹੁਣ ਉਹਨੂੰ ਰੀਸਕੈਜੂਲ ਕਰਤਾ, ਕਹਿੰਦੇ ਠੀਕ ਆ ਜੀ, ਇਹ ਦਵਾਈ ਜਿਹੜੀ ਇਹਨੂੰ ਚੇਂਜ ਕਰ ਦਿਓ ਜਾਂ ਕੁਛ ਹੋਰ ਲੈ ਆਓ। ਫਿਰ ਪਲਾਨ ਕਰ ਲਿਆ ਉਹਨਾਂ ਨੇ ਅੱਗੇ ਆ ਕੇ ਕਿ ਇਹਦੀ ਐਗਜ਼ੀਕਿਊਸ਼ਨ ਦੇ ਲਈ ਨਵੀਂ ਡਰੱਗ ਉਹਨੂੰ ਲਿਆ, ਡਰੱਗ ਆ ਉਹਦੇ ਨਾਲ ਹੁਣ ਜਿਹੜੀ ਇਹ ਸਜ਼ਾ ਆ ਉਹ ਦਿੱਤੀ ਜਾਣੀ ਆ। ਜਿਹੜੀ ਨਵੀਂ ਡਰੱਗ ਆ ਉਹਦੇ ਨਾਲ ਸਜ਼ਾ ਇਸ ਵੀਰਵਾਰ ਨੂੰ ਦਿੱਤੀ ਜਾਣੀ ਆ। ਇਹ ਇੱਕ ਬਹੁਤ ਮਹੱਤਵਪੂਰਨ ਚੀਜ਼ ਆ। ਹੁਣ ਇਹਦੇ 'ਚ ਰੌਲਾ ਕੀ ਆ? ਜਿਹੜਾ ਸਮਿਥ ਨੂੰ ਕਨਵਿਕਟ ਕੀਤਾ ਗਿਆ ਸੀ ਉੱਨੀ ਸੌ ਨੱਬੇ ਦੇ ਵਿੱਚ, ਨੱਬੇ ਦੇ ਵਿੱਚ ਕਨਵਿਕਟ ਇਸ ਕਰਕੇ ਕੀਤਾ ਸੀ ਕਿ ਉੱਨੀ ਸੌ ਉਣਾਨਵੇਂ ਦੇ ਵਿੱਚ ਜਿਹੜਾ ਇਹਨੇ ਮਰਡਰ ਕੀਤਾ ਸੀ ਆਪਣੇ ਵਾਈਫ ਦਾ ਤੇ ਦੋ ਇਹਦੇ ਬੱਚੇ ਸੀਗੇ ਨੈਸ਼ਵਿਲ ਦੇ ਵਿੱਚ, ਉਹਨਾਂ ਦਾ ਕਤਲ ਕਰ ਦਿੱਤਾ ਸੀ। ਹਾਲਾਂਕਿ ਇਹਨੇ ਲਗਾਤਾਰ ਕਲੇਮ ਕੀਤਾ ਕਿ ਜਿਹੜਾ ਉਹਨੇ ਨੈਸ਼ਵਿਲ ਦੇ ਵਿੱਚ ਜਿਹੜਾ ਇਹਨਾਂ ਨੂੰ ਮਾਰ ਦਿੱਤਾ ਸੀ। ਹੁਣ ਜਿਹੜਾ ਇਹਦੇ ਪਰਿਵਾਰ, ਇਹਦੇ ਕੁਛ ਉਹਦੇ ਰਿਸ਼ਤੇਦਾਰ ਨੇ, ਪਰਿਵਾਰ ਤਾਂ ਖੈਰ ਉਹਨੇ ਮਾਰ ਦਿੱਤਾ ਸੀ, ਉਹ ਇਹ ਕਹਿੰਦੇ ਆ ਕਿ ਸਾਨੂੰ ਅਟੈਂਡ ਕਰਨ ਦਿੱਤੀ ਜਾਵੇ ਇਹ ਐਗਜ਼ੀਕਿਊਸ਼ਨ, ਪਰ ਉਹ ਜਿਹੜਾ ਸਹਿਮਤ ਨਹੀਂ ਹੋਇਆ ਇਸ ਗੱਲ ਦੇ ਲਈ। ਹੁਣ ਰੌਲਾ ਕੀ ਆ? ਉਹ ਜਿਹੜਾ ਆਸਕਰ ਸਮਿਥ ਆ, ਪਝੱਤਰ ਸਾਲ ਜਿਹਦੀ ਇਸ ਵੇਲੇ ਉਮਰ ਆ, ਤੇ ਉਹ ਇਹ ਕਹਿ ਰਿਹਾ ਵੀ ਇਹ ਮੇਰਾ ਜਿਹੜਾ ਜੀਵਨ ਆ ਇਹ ਮੌਤ ਨਾਲੋਂ ਵੀ ਬਦਤਰ ਆ, ਕੰਡੀਸ਼ਨਸ ਬਹੁਤ ਮਾੜੀਆਂ ਆ ਇੱਥੇ। ਦੂਜਾ ਜਿਹੜਾ ਐਗਜ਼ੀਕਿਊਸ਼ਨ ਦਾ ਮੈਥਡ ਆ ਉਹਦੇ ਤੇ ਇਤਰਾਜ਼ ਆ ਕਿ ਉਹਨੂੰ ਮਾਰਨਾ ਕਿੱਦਾਂ ਆ। ਜਿਹੜਾ ਲੀਥਲ ਇੰਜੈਕਸ਼ਨ ਆ ਉਹ ਵਰਤਿਆ ਜਾਣਾ ਆ ਉਹਨੂੰ ਜਿਹੜਾ ਮਾਰਨ ਦੇ ਲਈ। ਜਿਹੜਾ ਪ੍ਰੋਟੋਕਾਲ ਆ, ਇੱਕ ਡਰੱਗ ਦੱਸਦੇ ਆ ਉਹ ਪੈਂਟੋਬਾਰਬਿਟਲ ਨਾਂ ਦੀ ਕੋਈ ਦਵਾਈ ਆ ਜਿਹੜੀ ਦੇ ਕੇ ਉਹਨੂੰ ਮਾਰਿਆ ਜਾਣਾ। ਹੁਣ ਉਹ ਕਹਿੰਦਾ ਮੇਰਾ ਧਰਮ ਮੈਨੂੰ ਇਸ ਗੱਲ ਦੀ ਆਗਿਆ ਨਹੀਂ ਦਿੰਦਾ ਕਿ ਮੈਂ ਆਪਣੀ ਮੌਤ ਦੇ ਵਿੱਚ ਸ਼ਾਮਲ ਹੋਵਾਂ। ਜਿਹਦਾ ਅਰਥ ਕੀ ਹੈ ਇਹ? ਉਹ ਕਹਿੰਦਾ ਵੀ ਮੈਂ ਜੇ ਇਸ ਧਰਮ ਨੂੰ ਮੰਨਦਾ, ਇੱਕ ਤਾਂ ਮੇਰਾ ਉਹ ਜਿਹੜਾ ਵੀ ਉਹ ਹੈਗੇ ਆ ਉਹਨਾਂ ਦੇ ਪ੍ਰੋਪਰ ਪਾਦਰੀ ਜਿਹੜੇ ਉੱਥੇ ਹੋਣੇ ਚਾਹੀਦੇ ਆ ਉਸ ਥਾਂ ਦੇ ਉੱਤੇ, ਤੇ ਜਦੋਂ ਮੇਰਾ ਆਖਰੀ ਸਮਾਂ ਆ। ਦੂਜਾ ਕਹਿੰਦਾ ਜੇ ਮੈਨੂੰ ਇਲੈਕਟ੍ਰਿਕ ਚੇਅਰ ਦੇ ਉੱਤੇ ਤੁਸੀਂ ਰੱਖ ਕੇ ਮਾਰਦੇ ਹੋ ਤਾਂ ਮਤਲਬ ਮੈਂ ਅਸਿਸਟ ਕਰ ਰਿਹਾ ਆਪਣੀ ਮੌਤ ਦੇ ਵਿੱਚ, ਆਤਮ ਹੱਤਿਆ ਦੇ ਵਿੱਚ ਇੱਕ ਤਰੀਕੇ ਨਾਲ ਮੈਂ ਮਦਦ ਕਰ ਰਿਹਾ ਜਾਂ ਮੈਨੂੰ ਪਤਾ ਆ। ਇਹਦਾ ਮਤਲਬ ਇਹ ਆ ਕਿ ਉਹਦਾ ਧਰਮ ਇਸ ਗੱਲ ਦੀ ਆਗਿਆ ਨਹੀਂ ਦਿੰਦਾ। ਹੁਣ ਇੰਜੈਕਸ਼ਨ ਜਿਹੜਾ ਦੂਜੀ ਵਾਰੀ ਲਾਉਣਾ ਆ ਤੇ ਇਹਦੇ ਪ੍ਰੋਪਰ ਸਟੈਪਸ ਕੀ ਹੋਣਗੇ, ਉਹਦਾ ਪ੍ਰੋਸੀਜਰ ਕੀ ਹੋਊਗਾ, ਉਹ ਇਸ ਵੇਲੇ ਜਿਹੜਾ ਕੀਤਾ ਗਿਆ ਆ। ਗਵਰਨਰ ਨੇ ਇਹਦੀ ਇਸ ਐਗਜ਼ੀਕਿਊਸ਼ਨ ਨੂੰ ਰੋਕਣ ਦੇ ਲਈ ਨਾ ਕਰ ਦਿੱਤੀ ਆ ਕਿ ਉਹਨਾਂ ਨੇ ਇਹਨੂੰ ਨਹੀਂ ਰੋਕਿਆ। ਸੋ ਜਿਹੜੇ ਕੁਝ ਧਾਰਮਿਕ ਉਹਦੇ ਅਕੀਦੇ ਨੇ, ਇਲੈਕਟ੍ਰਿਕ ਚੇਅਰ ਇਹ ਵੀ ਟੈਨੇਸੀ ਦੇ ਵਿੱਚ ਇੱਕ ਆਪਸ਼ਨ ਹੈਗੀ ਹੈ ਕਿ ਤੁਸੀਂ ਇਹਨੂੰ ਵੀ ਚੂਜ਼ ਕਰ ਸਕਦੇ ਹੋ, ਪਰ ਸੁਸਾਈਡ ਜਾਂ ਪਾਰਟੀਸਪੇਟਿੰਗ ਜਿਹੜੀ ਹੈਗੀ ਹੈ ਸੁਸਾਈਡ ਦੇ ਵਿੱਚ, ਉਹ ਵੀ ਉਹਦੇ ਫੇਥ ਦੇ ਅਗੇਂਸਟ ਆ। ਸੋ ਉਹ ਹੁਣ ਆਪਣੇ ਲਈ ਇਨਸਾਫ ਦੀ ਮੰਗ ਕਰ ਰਿਹਾ ਵੀ ਮੈਨੂੰ ਸਮਾਂ ਦਿੱਤਾ ਜਾਵੇ, ਅਸਲ 'ਚ ਮੈਂ ਇਹ ਕੰਮ ਕੀਤਾ ਨਹੀਂ ਤੇ ਜਿਹੜਾ ਇਹ ਇਸ ਤਰੀਕੇ ਨਾਲ ਮੇਰੇ ਨਾਲ ਜੋ ਕੁਝ ਕੀਤਾ ਜਾ ਰਿਹਾ ਇਹ ਗਲਤ ਆ।
ਅਗਲੀ ਗੱਲਬਾਤ ਇੱਕ ਜਿਹੜੇ ਦਸ ਕੈਦੀ ਭੱਜੇ ਸੀ ਉਹਨਾਂ ਬਾਰੇ ਆ। ਦਸ ਕੈਦੀਆਂ ਦੇ ਵਿੱਚੋਂ ਪੰਜ ਫੜ ਲਏ ਆ, ਪੰਜ ਹਜੇ ਵੀ ਭੱਜੇ ਆ ਤੇ ਉਹ ਬੰਦਾ ਫੜ ਲਿਆ ਜਿਹਨੇ ਇਹਨਾਂ ਦੇ ਭੱਜਣ ਦੇ ਵਿੱਚ ਮਦਦ ਕੀਤੀ ਆ। ਨਿਊ ਔਰਲੀਅੰਸ ਦੇ ਵਿੱਚ ਜੇਲ੍ਹ ਦੇ ਵਿੱਚੋਂ ਆ ਥੋੜ੍ਹੇ ਦਿਨ ਪਹਿਲਾਂ ਕੈਦੀ ਜਿਹੜੀ ਟਾਇਲਟ ਵਾਲੀ ਦੀਵਾਰ ਸੀ ਉਹਨੂੰ ਤੋੜ ਕੇ ਭੱਜ ਗਏ ਸੀ। ਉਹਦੇ ਬਾਰੇ ਹੁਣ ਕੁਝ ਨਵੀਆਂ ਗੱਲਾਂ ਸਾਹਮਣੇ ਆ ਰਹੀਆਂ। ਇੱਕ ਤੇ ਆ ਰਹੀ ਜਿਹੜਾ ਕਿ ਮੇਨਟੇਨੈਂਸ ਵਰਕਰ ਸੀ ਉੱਥੇ, ਉਹਦਾ ਨਾਂ ਸਟਰਲਿੰਗ ਵਿਲੀਅਮਸ ਦੱਸਦੇ ਆ, ਉਹਨੂੰ ਮੰਨਿਆ ਗਿਆ ਕਿ ਇਹਨੇ ਮਦਦ ਕੀਤੀ ਹੈ ਇਹਨਾਂ ਦੇ ਭੱਜਣ ਦੇ ਵਿੱਚ, ਕਿਉਂਕਿ ਉਹਨੇ ਜਿਹੜਾ ਉਸ ਸੈੱਲ ਦਾ ਪਾਣੀ ਸੀ ਉਹਨੂੰ ਆਫ ਕਰਤਾ ਤੇ ਇਸ ਕਰਕੇ ਉਹ ਭੱਜ ਗਏ। ਉਹਨੂੰ ਦੂਜਾ ਇਹ ਆ, ਉਹ ਕਹਿੰਦਾ ਮੈਨੂੰ ਧਮਕੀ ਦਿੱਤੀ ਗਈ ਆ। ਉਹਨੂੰ ਇਹ ਦੱਸਿਆ ਕਿ ਜਿਹੜੀ ਪੁਲਿਸ, ਉਹ ਬੰਦਾ ਜਿਹਨੇ ਉਹਨਾਂ ਦੇ ਭੱਜਣ 'ਚ ਮਦਦ ਕੀਤੀ, ਉਹ ਕਹਿੰਦਾ ਮੈਨੂੰ ਧਮਕੀ ਦਿੱਤੀ ਇਹਨਾਂ ਨੇ ਵੀ ਜੇ ਤੂੰ ਸੈੱਲ ਦਾ ਪਾਣੀ ਨਾ ਮਦਦ ਕੀਤਾ ਤੈਨੂੰ ਅਸੀਂ ਚਾਕੂ ਮਾਰ ਕੇ ਮਾਰ ਦੇਣਾ। ਤੇ ਉਹ ਕਹਿੰਦਾ ਵੀ ਮੈਂ ਕੀ ਕਰ ਸਕਦਾ ਸੀ ਤੇ ਮੈਂ ਇਹ ਕੰਮ ਕੀਤਾ। ਹੁਣ ਜੇਲ੍ਹ ਬ੍ਰੇਕ ਦਾ ਤਰੀਕਾ ਕੀ ਆ? ਉਹਨਾਂ ਨੇ ਕੀ ਕੀਤਾ, ਉਹਨੂੰ ਸਟੀਲ ਦੇ ਜਿਹੜੇ ਉਹ ਮਤਲਬ ਜਿਹੜੀਆਂ ਉਹ ਸੀਖਾਂ ਸੀਗੀਆਂ ਉਹਨਾਂ ਸਲਾਖਾਂ ਨੂੰ ਕੱਟ ਦੇ ਨਾਲ ਜਿਹੜੇ ਸਾਅ ਦੇ ਨਾਲ, ਤੇ ਉਹਦੇ ਤੋਂ ਬਾਅਦ ਫਿਰ ਉਹ ਦੀਵਾਰ ਚੜ੍ਹ ਕੇ ਤੇ ਉੱਤੇ ਚੜ੍ਹ ਕੇ ਤੇ ਚਲੇ ਗਏ। ਪਰ ਇੱਕ ਜਿਹੜੀ ਉਹਨਾਂ ਨੇ ਪੁਲਿਸ ਨੂੰ ਟੌਂਟ ਕੀਤਾ ਇੱਕ ਤਰੀਕੇ ਦੇ ਨਾਲ, ਉੱਤੇ ਜਾਣ ਲੱਗੇ ਲਿਖ ਕੇ ਵੀ ਜਦੋਂ ਤੁਸੀਂ ਫੜਨਾ ਹੋਇਆ ਸਾਨੂੰ ਫੜ ਲਿਓ, catch us when you can. ਇਹ ਉਹ ਸੈੱਲ ਵਾਲ ਦੇ ਉੱਤੇ ਲਿਖ ਕੇ ਚਲੇ ਗਏ ਆ। ਤੇ ਜਿਹੜੇ ਇਹ ਭੱਜੇ ਆ, ਇਹਨਾਂ ਨੇ ਕੰਮ ਕਹਿੰਦੇ ਬਹੁਤ ਮਾੜੇ ਕੀਤੇ ਆ। ਜਿੰਨੇ ਇਹ ਭੱਜੇ ਆ ਇਹਨਾਂ ਨੂੰ ਚਾਰਜ ਕੀਤਾ ਗਿਆ ਮਰਡਰ, ਅਟੈਂਪਟ ਮਰਡਰ, ਇਰਾਦਾ ਕਤਲ, ਕਤਲ ਦੇ ਵਿੱਚ ਜਾਂ ਕੁਝ ਹੋਰ ਗਨ ਕ੍ਰਾਈਮਸ ਦੇ ਵਿੱਚ। ਤੇ ਪੰਜ ਫੜੇ ਆ, ਪੰਜ ਹਜੇ ਵੀ ਦੌੜੇ ਆ। ਜਿਹੜਾ ਉਹ ਵਰਕਰ ਸੀਗਾ ਵਿਲੀਅਮਸ, ਉਹਦੇ ਉੱਤੇ ਗਿਆਰਾਂ ਚਾਰਜ ਲਾਏ ਆ ਇਹਨਾਂ ਨੇ, ਜਿਹਦੇ ਵਿੱਚ ਇਹਨਾਂ ਦੇ ਭੱਜਣ ਦੇ ਵਿੱਚ ਮਦਦ ਕਰਨਾ ਤੇ ਆਪਣੀ ਜੌਬ ਨੌਕਰੀ ਦੇ ਵਿੱਚ ਕੁਤਾਹੀ ਵੀ ਸ਼ਾਮਲ ਕੀਤੀ ਗਈ ਹੈ। ਸਮੱਸਿਆ ਇਹ ਅਧਿਕਾਰੀ ਇਹ ਦੱਸਦੇ ਆ ਵੀ ਇਹ ਜਿਹੜੀ ਜੇਲ੍ਹ ਆ ਇਹਦੇ 'ਚ ਤਾਲੇ ਟੁੱਟੇ ਪਏ ਆ, ਜਿੰਦੇ ਟੁੱਟੇ ਆ, ਹਾਲਤ ਮਾੜੀ ਆ, ਤੇ ਇਹ ਸਾਰੇ ਕੁਛ ਨੇ ਮਦਦ ਕੀਤੀ ਇਹਨਾਂ ਦੇ ਸੌਖੇ ਭੱਜਣ ਦੇ ਵਿੱਚ। ਤਿੰਨ ਜਿਹੜੇ ਜੇਲ੍ਹ ਦੇ ਹੋਰ ਸਟਾਫ ਮੈਂਬਰ ਨੇ ਉਹ ਵੀ ਇਸ ਵੇਲੇ ਇਨਵੈਸਟੀਗੇਸ਼ਨ ਦੇ ਵਿੱਚ ਨੇ। ਗਵਰਨਰ ਤੇ ਪੁਲਿਸ ਜਿਹੜੇ ਆ ਉਹ ਇਹਨੂੰ ਸਭ ਤੋਂ ਵੱਡਾ ਜੇਲ੍ਹ ਬ੍ਰੇਕ ਸਟੇਟ ਦੇ ਹਿਸਟਰੀ ਦੇ ਵਿੱਚ ਮੰਨ ਰਹੇ ਆ, ਤੇ ਪੁਲਿਸ ਜਿਹੜੀ ਖਾਸ ਤੌਰ ਦੇ ਉੱਤੇ ਫੋਕਸ ਕਰ ਰਹੀ ਹੈ ਕਿ ਇਹਨਾਂ ਬੰਦਿਆਂ ਨੂੰ ਕਿੱਦਾਂ ਫੜਿਆ ਜਾਣਾ ਜਾਂ ਜੇਲ੍ਹ ਨੂੰ ਫਿਕਸ ਕਰਨਾ। ਜੇਲ੍ਹ ਸਿਸਟਮ ਦੇ ਉੱਤੇ ਬਹੁਤ ਵਾਰੀ ਅਮਰੀਕਾ ਦੇ ਵਿੱਚ ਜਿਹੜੇ ਸਵਾਲ ਉੱਠੇ ਆ ਕਿ ਇਹਦਾ ਕੀ ਹੱਲ ਹੋ ਸਕਦਾ, ਇਹ ਲੋਕ ਕਿਉਂ ਇਹਦੇ ਵਿੱਚੋਂ ਭੱਜ ਗਏ ਤੇ ਕੀ ਇਹਨਾਂ ਨੂੰ ਰੋਕਿਆ ਜਾ ਸਕਦਾ ਸੀ। ਜਿੰਨੀ ਪੁਰਾਣੀ ਜੇਲ੍ਹ ਆ, ਜਿੱਦਾਂ ਇੱਥੇ ਮਤਲਬ ਜਿੰਨੇ ਸੌਖੇ ਤਰੀਕੇ ਦੇ ਨਾਲ ਉਹਨਾਂ ਦੇ ਕੋਲੇ ਉਹ ਬਲੇਡ ਆਇਆ ਕਿੱਥੋਂ ਤੇ ਉਹਨੂੰ ਕਿੱਦਾਂ ਉਹਨਾਂ ਨੇ ਸੀਖਾਂ ਵੱਢ ਕੇ ਤੇ ਮੁੜ ਕੇ, ਕੀ ਇੰਨਾ ਸੌਖਾ ਹੈ ਕਿ ਕੰਧ ਟੱਪ ਕੇ ਦੌੜਿਆ ਜਾ ਸਕਦਾ, ਜਾਂ ਟਾਇਲਟ ਦੀ ਦੀਵਾਰ ਤੋੜਨ ਦੇ ਲਈ ਉਹਨਾਂ ਕੋਲੇ ਸਮਾਨ ਕਿੱਥੋਂ ਆਇਆ, ਜਿਹੜਾ ਇਹ ਬੰਦਾ ਸੀ ਜਿਹਨੇ ਸੈੱਲ ਦਾ ਪਾਣੀ ਬੰਦ ਕੀਤਾ ਇਹ ਕਿੰਨਾ ਕੁ ਇਨਵੋਲਵ ਸੀ, ਕੀ ਹੋਰ ਜਿਹੜੇ ਤਿੰਨ ਜਣਿਆਂ ਦੀ ਜਿਹੜੀ ਇਸ ਵੇਲੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਉਹ ਵੀ ਇਹਦੇ ਵਿੱਚ ਇਨਵੋਲਵ ਆ, ਜਾਂ ਉਹਨਾਂ ਦਾ ਕੀ ਸੱਚ ਨਿਕਲਦਾ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।